ਅੱਜ ਸਾਨੂੰ ਆਫਟਰ ਦਸ ਇਅਰਸ ਜਿਹੜੀ ਹੈ ਬੀਐਡ ਦੀ ਸਾਡੀ ਕਨਵੋਕੇਸ਼ਨ ਆਰਗੇਨਾਈਜ਼ ਕੀਤੀ ਗਈ ਹੈ, ਜਿਹੜੇ ਕਿ ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਆਪਣੇ ਦਸ ਸਾਲ ਦਾ ਸਾਡਾ ਇੰਤਜ਼ਾਰ ਜਿਹੜਾ ਹੈ, ਉਹ ਤੋਂ ਬਾਅਦ ਸਾਨੂੰ ਇਹ ਡਿਗਰੀ ਮਿਲੀ ਹੈ।
ਕਾਲਜ ਲਾਈਫ ਬਿਲਕੁਲ ਡਿਫਰੈਂਟ ਹੁੰਦੀ ਹੈ। ਅਸੀਂ ਉਹੀ ਅੱਜ ਚੀਜ਼ ਇੰਜੋਏ ਕਰ ਰਹੇ ਹਾਂ, ਅਸੀਂ ਉਹੀ ਆਪਣੀ ਮੈਮਰੀਜ਼ ਨੂੰ ਯਾਦ ਕਰ ਰਹੇ ਹਾਂ ਕਿ ਅਸੀਂ ਇਹ ਕੁਝ ਕਰਦੇ ਸੀ ਪਹਿਲਾਂ, ਇਹ ਕੁਝ ਕਰਦੇ ਸੀ।
ਪੰਜਾਬ 'ਚ ਕਾਲਜਾਂ ਦੀ ਬੜੀ ਘਾਟ ਹੈਗੀ ਆ। ਤੁਸੀਂ ਦੇਖ ਲਓ, Ludhiana ਗੌਰਮੈਂਟ ਕਾਲਜ ਉਹਨਾਂ ਇੱਕ ਬਣਿਆ ਗੌਰਮੈਂਟ ਕਾਲਜ ਫਾਰ ਬॉयਜ਼, ਉਸ ਤੋਂ hundred years for after hundred years ਦੂਜਾ ਕਾਲਜ ਗੌਰਮੈਂਟ ਖੋਲ੍ਹਿਆ।
ਸਭ ਤੋਂ ਇੰਪੋਰਟੈਂਟ ਹੈ ਕਿ ਜੇ ਅਪ- ਕਿਸੇ ਨੇ ਪ੍ਰੋਫੈਸ਼ਨ ਲੈਣਾ ਹੈ, ਟੀਚਿੰਗ ਇੱਕ ਪ੍ਰੋਫੈਸ਼ਨ ਲੈਣਾ ਹੈ, ਉਹਦੇ ਲਈ ਡਿਗਰੀ ਮਸਟ ਹੈ।
ਪ੍ਰਾਈਵੇਟ ਇੰਸਟੀਟਿਊਸ਼ਨ ਬੜਾ ਦੇਸ਼ ਦੀ ਸੇਵਾ ਲਈ ਤ- ਕੰਮ ਕਰ ਰਹੀਆਂ ਤੇ ਸਰਕਾਰ ਨੂੰ ਵੀ ਚਾਹੀਦਾ ਆਪਣਾ ਜੀਡੀਪੀ ਦਾ ਜ਼ਿਆਦਾ ਹਿੱਸਾ ਐਜੂਕੇਸ਼ਨ ਦੇ ਖਰਚ ਕਰਨ।
ਇਹ ਬੀਐਡ ਦੀ ਡਿਗਰੀ ਦੋ ਸਾਲ ਦੀ ਡਿਗਰੀ ਹੁੰਦੀ ਹੈ ਜੀ, ਬੈਚਲਰ ਆਫ ਐਜੂਕੇਸ਼ਨ ਉਹਨੂੰ ਕਹਿੰਦੇ ਆ। ਇਹ ਵੀ ਗ੍ਰੈਜੂਏਟ ਡਿਗਰੀ ਹੁੰਦੀ ਹੈ। ਸੋ ਇਹਦੇ ਲਈ ਪਹਿਲਾਂ ਮਿਨੀਮਮ ਕੁਆਲੀਫਿਕੇਸ਼ਨ ਹੁੰਦੀ ਗ੍ਰੈਜੂਏਸ਼ਨ, ਜਿਹੜੀ ਬੀਏ ਜਾਂ ਬੀਐਸਸੀ ਕਿਸੇ ਵੀ ਅ, ਅ, ਉਹਦੇ ਵਿੱਚ ਅ, ਆਪਾਂ ਖੇਤਰ ਦੇ ਵਿੱਚ ਜਿਹੜਾ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਿਹੜੀ ਹੈ ਬੀਐਡ ਡਿਗਰੀ ਮਿਲਦੀ ਹੈ।
ਇਹ ਤੋਂ ਬਿਨਾ ਜਿਹੜਾ ਹੈ ਅਸੀਂ ਆਪਣੇ ਟੀਚਿੰਗ ਪ੍ਰੋਫੈਸ਼ਨ 'ਚ ਕੁਝ ਨਹੀਂ ਆ, ਅਗਰ ਸਾਡੇ ਕੋਲ ਬੀਐਡ ਦੀ ਡਿਗਰੀ ਨਹੀਂ ਹੈ।
ਜਿਹੜੇ ਵਿਦਿਆਰਥੀ ਇਹ ਡਿਗਰੀ ਕਰਦੇ ਆ, ਉਹਨਾਂ ਨੂੰ ਅ, ਕਿੱਦਾਂ ਪੜ੍ਹਾਉਣਾ, ਉਹਨਾਂ ਨੇ ਕੀ ਬੱਚਿਆਂ ਨੂੰ ਦੀ ਕਿਵੇਂ ਸਾਈਕੋਲੋਜੀ ਸਮਝਣੀ ਹੈ, ਬੱਚਿਆਂ ਨੂੰ ਕਿਵੇਂ ਟੈਕਲ ਕਰਨਾ ਹੈ, ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਐਜੂਕੇਸ਼ਨ ਕਿਵੇਂ ਇੰਪਾਰਟ ਕਰਨੀ ਹੈ, ਐਜੂਕੇਸ਼ਨ ਕਿਵੇਂ ਆਪਾਂ ਸਪਰੈਡ ਕਰਨੀ ਹੈ, ਬੱਚਿਆਂ ਦੀ ਸਾਈਕੋਲੋਜੀ ਕਿਵੇਂ ਸਮਝਣੀ ਹੈ ਆਪਾਂ, ਉਸ ਤਰ੍ਹਾਂ ਹੀ ਆਪਾਂ ਜਿਹੜਾ ਹੈ ਇਹਦੇ 'ਚ ਉਹ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਟ੍ਰੇਨਿੰਗ ਹੁੰਦੀ ਹੈ।
ਬੱਚਿਆਂ ਦੇ ਖੁਸ਼ੀ ਜ਼ਾਹਿਰ ਹੀ ਹੋ ਰਹੀ ਹੈ, ਬੜਾ ਅੱਛਾ ਲੱਗ ਰਿਹਾ ਉਹਨਾਂ ਨੂੰ ਵੀ, ਸਾਨੂੰ ਵੀ ਬੜਾ ਅੱਛਾ ਲੱਗ ਰਿਹਾ। ਸਾਡੇ ਚੀਫ ਗੈਸਟ ਨੇ ਬੜਾ ਅੱਛਾ ਉਹਨਾਂ ਨੂੰ ਐਡਰੈਸ ਕੀਤਾ ਤੇ ਅਸੀਂ ਮੈਂ ਉਹਨਾਂ ਦੇ ਉੱਜਵਲ ਭਵਿੱਖ ਲਈ ਕਾਮਨਾ ਕਰਦਾ ਕਿ ਅੱਛੇ ਨਾਗਰਿਕ ਬਣਨ।
Ludhiana Live ਦੇਖ ਰਹੇ ਹੋ ਤੁਸੀਂ, ਮੈਂ ਯੂਐਮ ਬੇਰੀ। ਅੱਜ ਅਸੀਂ ਮੌਜੂਦ ਹਾਂ Ludhiana ਦੇ ਡੀਡੀ ਜੈਨ ਕਾਲਜ ਦੇ ਵਿੱਚ, ਜਿੱਥੇ ਕਿ ਵਿਦਿਆਰਥੀਆਂ ਨੂੰ ਬੀ ਐਡ ਦੀ ਡਿਗਰੀ ਜਿਹੜੀ ਹੈ ਵੰਡੀ ਜਾ ਰਹੀ ਹੈ, ਸਰਟੀਫਿਕੇਟ ਉਹਨਾਂ ਨੂੰ ਦਿੱਤੇ ਜਾ ਰਹੇ ਹੈ, ਜਿਹੜੀ ਉਹਨੇ ਸਟੱਡੀ ਹੈ ਕੰਪਲੀਟ ਹੋ ਚੁੱਕੀ ਹੈ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਵਿਦਿਆਰਥੀਆਂ ਨੇ ਜਿਹੜੀ ਹੈ ਹਾਸਿਲ ਕੀਤੀ ਹੈ ਡਿਗਰੀ?
ਇਹ ਬੀਐਡ ਦੀ ਡਿਗਰੀ ਦੋ ਸਾਲ ਦੀ ਡਿਗਰੀ ਹੁੰਦੀ ਹੈ ਜੀ, ਬੈਚਲਰ ਆਫ ਐਜੂਕੇਸ਼ਨ ਉਹਨੂੰ ਕਹਿੰਦੇ ਆ। ਇਹ ਵੀ ਗ੍ਰੈਜੂਏਟ ਡਿਗਰੀ ਹੁੰਦੀ ਹੈ। ਸੋ ਇਹਦੇ ਲਈ ਪਹਿਲਾਂ ਮਿਨੀਮਮ ਕੁਆਲੀਫਿਕੇਸ਼ਨ ਹੁੰਦੀ ਗ੍ਰੈਜੂਏਸ਼ਨ, ਜਿਹੜੀ ਬੀਏ ਜਾਂ ਬੀਐਸਸੀ ਕਿਸੇ ਵੀ ਅ, ਅ, ਉਹਦੇ ਵਿੱਚ ਅ, ਆਪਾਂ ਖੇਤਰ ਦੇ ਵਿੱਚ ਜਿਹੜਾ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਿਹੜੀ ਹੈ ਬੀਐਡ ਡਿਗਰੀ ਮਿਲਦੀ ਹੈ। ਇਹ ਡਿਗਰੀ ਇੱਕ ਅ, ਸਭ ਤੋਂ ਇੰਪੋਰਟੈਂਟ ਹੈ ਕਿ ਜੇ ਅਪ- ਕਿਸੇ ਨੇ ਪ੍ਰੋਫੈਸ਼ਨ ਲੈਣਾ ਹੈ, ਟੀਚਿੰਗ ਇੱਕ ਪ੍ਰੋਫੈਸ਼ਨ ਲੈਣਾ ਹੈ, ਉਹਦੇ ਲਈ ਡਿਗਰੀ ਮਸਟ ਹੈ ਤੇ ਜੇ ਇਹ ਡਿਗਰੀ ਤੋਂ ਬਿਨਾਂ ਤੁਸੀਂ ਸਕੂਲ ਦੇ ਵਿੱਚ ਪੜ੍ਹਾ ਨਹੀਂ ਸਕਦੇ। ਇਹ ਡਿਗਰੀ ਦੇ ਵਿੱਚ ਜਿਹੜੇ ਵਿਦਿਆਰਥੀ ਇਹ ਡਿਗਰੀ ਕਰਦੇ ਆ, ਉਹਨਾਂ ਨੂੰ ਅ, ਕਿੱਦਾਂ ਪੜ੍ਹਾਉਣਾ, ਉਹਨਾਂ ਨੇ ਕੀ ਬੱਚਿਆਂ ਨੂੰ ਦੀ ਕਿਵੇਂ ਸਾਈਕੋਲੋਜੀ ਸਮਝਣੀ ਹੈ, ਬੱਚਿਆਂ ਨੂੰ ਕਿਵੇਂ ਟੈਕਲ ਕਰਨਾ ਹੈ, ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਇਹਦੇ ਵਿੱਚ ਜਿਹੜੀ ਹੈ ਦੂਜੀ ਪੜ੍ਹਾਈ ਨਹੀਂ ਹੁੰਦੀ, ਜਿਹੜੀ ਆਪਾਂ ਸੋਚਦੇ ਹਾਂ ਕਿ ਜਿਹੜੀ ਗ੍ਰੈਜੂਏਸ਼ਨ ਦੇ ਵਿੱਚ ਆਪਾਂ ਪੋਲੀਟੀਕਲ ਸਾਇੰਸ ਪੜ੍ਹੀ ਹੈ ਜਾਂ ਇਕਨੋਮਿਕਸ ਪੜ੍ਹੀ ਹੈ ਜਾਂ ਸਾਇੰਸ ਪੜ੍ਹਦੇ ਹਾਂ। ਇਹ ਉਹ ਪੜ੍ਹਾਈ ਨਾ ਹੋ ਕੇ ਐਜੂਕੇਸ਼ਨ ਕਿਵੇਂ ਇੰਪਾਰਟ ਕਰਨੀ ਹੈ, ਐਜੂਕੇਸ਼ਨ ਕਿਵੇਂ ਆਪਾਂ ਸਪਰੈਡ ਕਰਨੀ ਹੈ, ਬੱਚਿਆਂ ਦੀ ਸਾਈਕੋਲੋਜੀ ਕਿਵੇਂ ਸਮਝਣੀ ਹੈ ਆਪਾਂ, ਉਸ ਤਰ੍ਹਾਂ ਹੀ ਆਪਾਂ ਜਿਹੜਾ ਹੈ ਇਹਦੇ 'ਚ ਉਹ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਹ ਟ੍ਰੇਨਿੰਗ ਹੁੰਦੀ ਹੈ।
ਬੱਚਿਆਂ ਦੇ ਖੁਸ਼ੀ ਜ਼ਾਹਿਰ ਹੀ ਹੋ ਰਹੀ ਹੈ, ਬੜਾ ਅੱਛਾ ਲੱਗ ਰਿਹਾ ਉਹਨਾਂ ਨੂੰ ਵੀ, ਸਾਨੂੰ ਵੀ ਬੜਾ ਅੱਛਾ ਲੱਗ ਰਿਹਾ। ਸਾਡੇ ਚੀਫ ਗੈਸਟ ਨੇ ਬੜਾ ਅੱਛਾ ਉਹਨਾਂ ਨੂੰ ਐਡਰੈਸ ਕੀਤਾ ਤੇ ਅਸੀਂ ਮੈਂ ਉਹਨਾਂ ਦੇ ਉੱਜਵਲ ਭਵਿੱਖ ਲਈ ਕਾਮਨਾ ਕਰਦਾ ਕਿ ਅੱਛੇ ਨਾਗਰਿਕ ਬਣਨ। ਜੋਬ ਸਾਰਿਆਂ ਦਾ ਦੇਣੀ ਮੁਸ਼ਕਿਲ ਹੈ। ਮੈਂ ਇਹਨਾਂ ਨੂੰ ਕੋਈ ਆਪ ਟਿਊਸ਼ਨ ਸੈਂਟਰ ਵੀ ਖੋਲ੍ਹ ਸਕਦੇ ਆ, ਬਹੁਤ ਸਾਰੇ ਆਪਣਾ ਨੌਕਰੀ ਵੀ ਅਸੀਂ ਵੀ ਦਿੰਦੇ ਹਾਂ, ਆਪਣੇ ਇੰਸਟੀਟਿਊਸ਼ਨ 'ਚ ਦੀ ਜੋਬ ਵੀ ਦਿੰਦੇ ਆ ਤੇ ਸਰਕਾਰ ਨੂੰ ਵੀ ਜੇ ਤੇ ਜ਼ਿਆਦਾ ਇਹਦਾ ਕਾਲਜ ਖੋਲ੍ਹੇ। ਪੰਜਾਬ 'ਚ ਕਾਲਜਾਂ ਦੀ ਬੜੀ ਘਾਟ ਹੈਗੀ ਆ।
ਤੁਸੀਂ ਦੇਖ ਲਓ, Ludhiana ਗਵਰਨਮੈਂਟ ਕਾਲਜ ਉਹਨਾਂ ਇੱਕ ਬਣਿਆ ਗਵਰਨਮੈਂਟ ਕਾਲਜ ਫਾਰ ਬॉयਜ਼, ਉਸ ਤੋਂ hundred years for after hundred years ਦੂਜਾ ਕਾਲਜ ਗਵਰਨਮੈਂਟ ਖੋਲ੍ਹਿਆ। ਜਿੰਨੇ ਜਿਹੜੀ ਪ੍ਰਾਈਵੇਟ ਇੰਸਟੀਟਿਊਸ਼ਨਾਂ ਬੜੀ ਸੇਵਾ ਕਰ ਰਹੀ ਹੈ, ਮੈਂ ਤੁਹਾਨੂੰ ਦੇਸ਼ ਦੇ ਲਈ ਚੀਫ ਸਾਹਿਬ ਨੇ ਵੀ ਇਹੀ ਸ਼ਬਦ ਕਹੇ ਆ, ਪ੍ਰਾਈਵੇਟ ਇੰਸਟੀਟਿਊਸ਼ਨ ਬੜਾ ਦੇਸ਼ ਦੀ ਸੇਵਾ ਲਈ ਤ- ਕੰਮ ਕਰ ਰਹੀਆਂ ਤੇ ਸਰਕਾਰ ਨੂੰ ਵੀ ਚਾਹੀਦਾ ਆਪਣਾ ਜੀਡੀਪੀ ਦਾ ਜ਼ਿਆਦਾ ਹਿੱਸਾ ਐਜੂਕੇਸ਼ਨ ਦੇ ਖਰਚ ਕਰਨ।
ਮਹਿਲਾ ਦੇ ਲਈ ਕੀ ਕੀ ਓਪਰਚੁਨਿਟੀ, ਕੀ ਕੀ ਹੈ?
ਸਾਡਾ ਕਾਲਜ ਹੀ ਮਹਿਲਾ ਦਾ ਹੈ, ਬੀਐਡ ਕਾਲਜ ਜਿਹੜਾ ਹੈ ਸਿਰਫ ਲੜਕੀਆਂ ਵਾਸਤੇ ਹੀ ਆ।
ਇੱਕ ਅੱਛੀ ਓਪਰਚੁਨਿਟੀ ਹੈ ਮਹਿਲਾ ਦੇ ਲਈ।
ਹੂੰ ਬਹੁਤ ਅੱਛੀ ਓਪਰਚੁਨਿਟੀ ਹੈ ਲੋਕਾਂ ਬੱਚ- ਬੱਚਿਆਂ ਲਈ। ਔਰ ਜੈਸੇ ਚੀਫ ਸਾਹਿਬ ਨੇ ਕੱਲ੍ਹ ਦੱਸਿਆ ਅੱਜ ਇੱਥੇ ਆਪਣੇ ਐਡਰੈਸ ਕਿ ਜਦੋਂ ਆਪਣਾ ਜਾਇਜ਼ੇ ਵਾਸਤੇ ਪੋਸਟਾਂ ਨਿਕਲੀਆਂ, ਸਿਲੈਕਟਡ ਚੀਫ ਸਾਹਿਬ ਪੰਜਾਬ ਦੇ ਆਏ ਸੀ, ਚੀਫ ਜਸਟਿਸ, ਉਹਨਾਂ ਦੇ ਤੇਰਾਂ ਚੋਂ ਬਾਰਾਂ ਬੱਚੀਆਂ ਜਿਹੜੀਆਂ ਸੀ ਉਹ ਵੂਮਨ ਸੀ, ਬਾਰਾਂ ਬੱਚੀਆਂ ਵੂਮਨ ਸੀਗੀਆਂ। ਬੱਚੀਆਂ ਬੜੀਆਂ ਅੱਛੀਆਂ ਜਾ ਰਹੀਆਂ ਹੈਗੀਆਂ, ਲੇਕਿਨ ਇਹਨਾਂ ਲਈ ਹੋਰ ਬਹੁਤ ਕੁਝ ਕਰਨ ਦੀ ਹਲੇ ਜ਼ਰੂਰਤ ਹੈ।
ਅੱਜ ਸਾਨੂੰ ਆਫਟਰ ਦਸ ਇਅਰਸ ਜਿਹੜੀ ਹੈ ਬੀਐਡ ਦੀ ਸਾਡੀ ਕਨਵੋਕੇਸ਼ਨ ਆਰਗੇਨਾਈਜ਼ ਕੀਤੀ ਗਈ ਹੈ, ਜਿਹੜੇ ਕਿ ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਆਪਣੇ ਦਸ ਸਾਲ ਦਾ ਸਾਡਾ ਇੰਤਜ਼ਾਰ ਜਿਹੜਾ ਹੈ, ਉਹ ਤੋਂ ਬਾਅਦ ਸਾਨੂੰ ਇਹ ਡਿਗਰੀ ਮਿਲੀ ਹੈ। ਟੀਚਿੰਗ ਪ੍ਰੋਫੈਸ਼ਨ ਨਾਲ ਰਿਲੇਟਡ ਬੀਐਡ ਦੀ ਡਿਗਰੀ ਹੈ। ਇਹ ਤੋਂ ਬਿਨਾ ਜਿਹੜਾ ਹੈ ਅਸੀਂ ਆਪਣੇ ਟੀਚਿੰਗ ਪ੍ਰੋਫੈਸ਼ਨ 'ਚ ਕੁਝ ਨਹੀਂ ਹੈ, ਅਗਰ ਸਾਡੇ ਕੋਲ ਬੀਐਡ ਦੀ ਡਿਗਰੀ ਨਹੀਂ ਹੈ।
ਅੱਜ ਬਹੁਤ ਵਧੀਆ ਲੱਗ ਰਿਹਾ। After seven years we got a degree and we all our friends here, we enjoy a lot.
ਉਹ ਕਹਿੰਦੇ ਨਾ ਕਿ ਕਾਲਜ ਦੀ ਲਾਈਫ ਬੜੀ ਰੋਮਾਂਚਕ ਜਿਹੀ ਹੁੰਦੀ ਹੈ, ਕਿ ਮਤਲਬ ਜਿਹੜੇ ਸਕੂਲ ਫਰੈਂਡ ਤਾਂ ਹੁੰਦੇ ਹੀ ਨੇ, ਪਰ ਕਾਲਜ ਦੀ ਲਾਈਫ ਵੀ ਕੁਝ ਹੋਰ ਹੁੰਦੀ ਹੈ।
ਬਿਲਕੁਲ ਬਿਲਕੁਲ, ਕਾਲਜ ਲਾਈਫ ਬਿਲਕੁਲ ਡਿਫਰੈਂਟ ਹੁੰਦੀ ਹੈ। ਅਸੀਂ ਉਹੀ ਅੱਜ ਚੀਜ਼ ਇੰਜੋਏ ਕਰ ਰਹੇ ਹਾਂ, ਅਸੀਂ ਉਹੀ ਆਪਣੀ ਮੈਮਰੀਜ਼ ਨੂੰ ਯਾਦ ਕਰ ਰਹੇ ਹਾਂ ਕਿ ਅਸੀਂ ਇਹ ਕੁਝ ਕਰਦੇ ਸੀ ਪਹਿਲਾਂ, ਇਹ ਕੁਝ ਕਰਦੇ ਸੀ।